ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ, ਦੂਜਾ ਸੂਆ ਵੈੜ ਆ ਵੀਰੇ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ ਤੇ ਬੌਲਾ ਪੁੱਛਾਂ ਕਿੰਨਾ, ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰੇ ਇਹ?
ਬਾਈ 3 ਦਿਨ ਹੋ ਗਏ ਇਹਨੂੰ ਸੂਈ ਨੂੰ।
ਆ ਜਾ ਮਾੜਾ ਜਿਹਾ ਇੱਥੇ।
3 ਦਿਨਾਂ ਦੀ ਸੂਈ ਵੀ ਆ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਪੂਰੇ ਵਧੀਆ ਬਾਈ।
ਵੀਰੇ ਨੰਬਰ ਬੋਲੀ ਪਹਿਲਾਂ ਆਪਣਾ।
6284110148 ਆ ਬਾਈ।
ਐਡਰੈਸ ਵੀਰ ਦਾ ਮੈਂ ਬੋਲਤਾ। ਵੀਰੇ ਵੈੜ ਦੀ ਡਿਟੇਲ ਦੱਸ।
3 ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਹੈ ਜੀ,
15 ਤੋਂ 16 ਕਿਲੋ ਬੋਲਾ ਇਸ ਟਾਈਮ ਰੈਡੀ ਹੈ।
ਰੈਡੀ ਹੈਗਾ।
ਹਾਂ, 20 ਪਲੱਸ ਦੁੱਧ ਦੇ ਦੂਗੀ ਬਾਈ।
ਕਿੰਨਾ ਦੁੱਧ ਦੇ ਦੂਗੀ ਇਹ ਹਾਈਐਸਟ? ਤੇ ਇਹਦੀ ਡਿਮਾਂਡ ਫੋਨ ਤੇ ਜਾਇਜ਼ ਹੋਊ?
ਹਾਂ, ਫੋਨ ਤੇ ਕਰਾਂਗੇ ਬਾਈ। ਬਾਹਲੀ ਗਰਮੀ ਗੁਰਮੀ ਨਹੀਂ ਮੰਨਣੀ ਇਹਨੇ।
ਕੋਈ ਭਜਾਉਣ ਵਾਲੀ ਡਿਮਾਂਡ ਤਾਂ ਨਹੀਂ ਕਰਦੇ ਵੀ ਅਗਲਾ ਡਰੀ ਜਾਵੇ ਫੋਨ ਕਰੇ ਤਾਂ?
ਨਹੀਂ ਵੀਰੇ, ਨਹੀਂ ਨਹੀਂ ਨਹੀਂ।
ਠੀਕ ਆ ਵੀਰੇ। ਆਹ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਭਾਵੇਂ ਤੁਸੀਂ ਵੱਛੀ ਨੂੰ ਕੌਲੀ 'ਚ ਪਾਣੀ ਪਿਆ ਲਓ, ਬੋਦੀ ਬਾਦੀ ਪੂਰੀ ਵਧੀਆ ਤੇ ਥਣਾਂ ਦੀ ਕੁਆਲਿਟੀ ਵੀ ਚੰਗੀ ਆ। ਆ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਇੱਕ ਨੰਬਰ। ਤੇ ਮਗਰ ਆ ਗਿਆ ਬੱਚਾ, ਤੇ ਸੂਈ ਨੂੰ 2 ਦਿਨ ਹੋ ਗਏ।
ਹਾਂ ਬਾਈ, ਬੱਚਾ ਸੂਈ ਨੂੰ 14-15 ਕਿਲੋ ਹੁਣ ਰੈਡੀ ਹੈ ਇਸ ਟਾਈਮ।
ਬੌਲਾ ਕਿੰਨਾ ਗਾ? ਠੀਕ ਆ ਵੀਰੇ, ਕਾਢੇ ਨੂੰ ਤੋੜ ਕੇ ਦਿਖਾਈਏ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤੇ ਕਰ ਲਓ ਸੰਪਰਕ ਬਾਈ ਨਾਲ। ਨੰਬਰ ਪੁੱਛਤਾ ਤੁਹਾਨੂੰ। ਤੋਰੀ ਵੀਰੇ ਲੰਮੀ।
ਮੇਰੇ ਨਾਲ ਲਾਹੌਰ ਰਹਿ ਗਿਆ ਚੰਗੀਆਂ ਸਲਾਦ ਪਲਾ।
ਠੀਕ ਆ ਵੀਰੇ। ਆਹ ਦੇਖੋ ਵੀਰੇ, ਜਿੰਦ ਜਾਨ ਤੇ ਸਮੀ ਪਲੀ ਵੀ ਐਡੀ ਵੱਡੀ ਵੱਛੀ ਆ, ਕੋਈ ਲੇਖਾ ਨਹੀਂ ਹੈਗਾ। ਮੋੜ ਲਿਆ ਵੀਰੇ, ਇੱਕ ਨੰਬਰ ਵੱਛੀ ਹੈਗੀ। ਦੁੱਧ ਵਾਕਈ ਦੇ ਦੂ ਕਿ ਜਿੰਨਾ ਵੀਰ ਨੇ ਕਿਹਾ ਹੈਗਾ। ਤੇ ਥਾਂ ਬਾਈ ਦਾ ਤੰਗ ਆ, ਤੋਰਾ ਤਾਰਾ ਥੋੜਾ ਹਿਸਾਬ ਨਾਲ ਹੀ ਚੈੱਕ ਹੋਇਆ, ਐਂ ਸਾਰ ਲਿਓ। ਇੱਕ ਨੰਬਰ ਵੱਛੀ ਆ, ਕਰੋ ਚੈੱਕ। ਤੇ ਲੈਗ ਸਕੋਰ ਵੀ ਬਹੁਤ ਵਧੀਆ, ਦੇਖੋ ਕਿੰਨੀਆਂ ਵਧੀਆ ਲੱਤਾਂ ਥੱਲੇ ਤੋਂ ਪਈਆਂ ਇਹਦੀਆਂ, ਕੋਈ ਐਲ ਉਲ ਜਮਾ ਹੀ ਨਹੀਂ ਹੈਗਾ, ਜਮਾ ਸਿੱਧੀਆਂ, ਕੋਈ ਬੈਠਣ ਵਾਲੀ ਨਹੀਂ ਹੈਗੀ। ਭਾਵੇਂ ਤੁਸੀਂ 10 ਸੂਏ ਚੋ ਲਿਓ ਤੇ ਨਾ ਕੋਈ ਲੇਵਾ ਤੋੜੇ ਹੋਏ, ਇੰਨੀ ਵਧੀਆ ਹੈਗੀ। ਤੇ ਵੀਰੇ ਕਿੰਨਾ ਦੁੱਧ ਦੇ ਦੂਗੀ ਇਹ ਲਾਸਟ ਤੱਕ?
ਦੁੱਧ ਬਾਈ 20 ਪਲੱਸ ਚੱਲ ਪੂਗੀ ਬੈੜ।
ਠੀਕ ਆ,
ਜਿਹੜੇ ਹਿਸਾਬ ਨਾਲ ਗਰਮੀ ਆ, ਆਪਾਂ ਤੈਨੂੰ ਐਵੇਂ 25 ਨਹੀਂ ਕਹਿੰਦੇ, 20 ਪਲੱਸ ਆਰਾਮ ਨਾਲ ਦਊਗੀ।
ਠੀਕ ਆ ਵੀਰੇ। ਚੱਲ ਫਿਰ ਇਹਦੀਆਂ ਬੱਚਾ ਤੇ ਧਾਰਾਂ ਮਾਰ ਕੇ ਦਿਖਾਈਏ, ਨਿਆਣਾ ਨੂੰ ਨਾ ਲਾਲਾ ਸਮਾਰ ਕੇ। ਆਹ ਦੇਖੋ ਜੀ, ਬੱਚਾ ਜੰਮਦਾ ਤੁਸੀਂ ਦੇਖ ਸਕਦੇ ਹੋ। ਆ ਗਈ ਬੈੜ, ਕਲਮੀ ਥਣ ਗਾ ਜਮਾ ਥੱਲਿਓਂ ਤਿੱਖਾ ਤੇ ਤਾਂ ਤੋਂ ਪਤਲਾ ਮੁੱਠੀ ਵਾਲਾ, ਪੂਰੀ ਵਧੀਆ ਵੈੜ ਹੈਗੀ। ਕਰਾ ਦੇ ਵੀਰੇ ਧਾਰਾਂ ਚੈੱਕ। ਆਹ ਦੇਖੋ ਜੀ, ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ ਜਮਾ ਜਾਇਜ਼। ਤੇ ਬੋਲੇ ਸਟਾਰਟਿੰਗ ਹੈਗੀ ਇਹਦੀ 14-15।
ਪਸਮਾ ਪਸਮੂਮ ਦੇਖ ਬੈੜ ਦਾ, ਮਿਲਕ ਬ੍ਰੇਨ ਦੇਖ ਲੈ।
ਠੀਕ ਹੈ ਵੀਰੇ, ਇੱਕ ਨੰਬਰ, ਇੱਕ ਨੰਬਰ। ਮਾਰ ਦੇ ਧਾਰਾਂ ਬਸ। ਤੇ ਚਵਾਈ ਚਾਹੇ 2-3 ਘੰਟੇ ਪਏ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ, ਧਾਰਾਂ ਦੇਖੋ ਪੈਂਦੀਆਂ, ਧਾਰਾਂ ਵੱਜਦੀਆਂ ਲਾਹੌਰ ਸੁਣਦੀਆਂ। ਦੂਜਿਆਂ ਚੋਂ ਵੀ ਮਾਰ ਦੇ ਵੀਰੇ। ਬਾਕੀ ਦਾ ਵੀਰੇ ਇੱਕ ਨੰਬਰ ਵੈੜ ਆ, ਝੂਠੀ ਗੱਲ ਆਪਾਂ ਨਾ ਕਿਸੇ ਦੀ ਦਿਖਾਈ ਹੈ ਤੇ ਨਾ ਦਿਖਾਉਣੀ। ਬਾ ਵੀਰੇ ਠੀਕ ਆ, ਓਕੇ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।